ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੇ ਸਾਰੇ YouTube channel ਦੇਖਣ ਵਾਲੇ ਮੇਰੇ ਸਾਰੇ ਭਰਾਵਾਂ ਨੂੰ। ਹੋਰ ਕੀ ਹਾਲ ਚਾਲ ਆ ਮਿੱਤਰੋ? ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਸਭ ਦੇ ਘਰ ਪਰਿਵਾਰ ਤੰਦਰੁਸਤ ਤੇ ਚੜ੍ਹਦੀ ਕਲਾ 'ਚ ਹੋਣ ਤੇ ਜਾਨਵਰ ਪੰਛੀ ਵੀ ਬਾਈ ਲੋਟ ਹੋਣ। ਤੇ ਭਰਾ ਧਿਆਨ ਵੀ ਹੁਣ ਰੱਖਿਓ, ਕਿਉਂਕਿ ਅੱਗੇ ਤੁਹਾਨੂੰ ਪਤਾ ਹੁਣ ਸਾਉਣ ਹੈ, ਠੀਕ ਹੈ, ਮੀਂਹ ਪੈਣਗੇ, ਸਲਾਬ ਚੜੂਗੀ ਤੇ ਜਾਨਵਰ ਬਿਮਾਰ ਹੋਣਗੇ। ਤੇ ਆਪਣੇ ਤੁਹਾਨੂੰ ਪਤਾ ਅੱਖਾਂ ਦੀ ਬਿਮਾਰੀ ਸੀ, ਤੇ ਆਹ ਦਵਾਈ ਲਿਆਏ ਆ ਬਾਈ ਪਰਮਿੰਦਰ ਤੋਂ ਆਪਾਂ ਟਾਹਲੀਆਂ ਵਾਲੇ ਤੋਂ। ਤੇ ਬਾਈ ਦਵਾਈ ਲਿਆਂਦੀ ਸੀ, ਇਹ ਦਵਾਈ ਦਾ ਨਾ ਆਪਾਂ ਵਿੱਚ ਮੈਂਸ਼ਨ ਕਰ ਦਾਂਗੇ ਵੀ ਕਿਹੜੀ ਦਵਾਈ ਆ, ਠੀਕ ਹੈ, ਤੇ ਕਿਵੇਂ ਕਰਨੀ ਹੈ, ਤੇ ਇਹ ਸਾਰਾ ਹੁਣ ਤੁਹਾਨੂੰ ਦਿਖਾਉਣੇ ਆ ਬਾਈ। ਤੇ ਆਹ ਬਾਲਟੀ 'ਚ ਆਪਾਂ ਪਾਣੀ ਲੈ ਲਿਆ, ਠੀਕ ਹੈ, ਤੇ ਇਹ ਇੰਨੀ ਕੁ ਐਂ ਹਿਸਾਬ ਲਾ ਲਓ ਵੀ ਇਹ ਡੇਢ ਕੁ ਚਮਚਾ ਹੋਊਗੀ, ਠੀਕ ਹੈ। ਦੋ ਵਾਰੀ ਕਰਾਂਗੇ ਇਹ ਆਪਾਂ। ਤੇ ਆਹ ਸਾਰੀ ਪਾ ਲਈ ਇਹਦੇ 'ਚ ਬਾਈ। ਹੁਣ ਇਹਨੂੰ ਆਪਾਂ ਘੋਲਾਂਗੇ ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ, ਉੱਤੇ ਨਾ ਪਾ, ਆਪਦੇ ਨਾ ਪਾ, ਹੱਥ ਨਾਲ ਹੀ ਘੋਲ ਦੇਣਾ। ਇਹਦੇ ਨਾਲ ਬਾਈ ਸਾਰੇ ਖੁੱਡੇ ਵੀ ਕਬੂਤਰ ਵੀ ਸਾਰੇ ਨਮਾ ਦਾਂਗੇ ਬਾਈ, ਕਿਉਂਕਿ ਇਹਦੇ ਨਾਲ ਕਿਸੇ ਨੂੰ ਕੋਈ ਸਾਈਡ ਇਫੈਕਟ ਨਹੀਂ ਹੈਗਾ। ਤੇ ਥੋੜੀ ਥੋੜੀ ਆਪਾਂ ਖੁੱਡ ਬਾਈ ਸਾਰਿਆਂ ਦੇ ਪਾਣੀ ਵਾਲੇ ਕੁੱਜਿਆਂ 'ਚ ਵੀ ਪਾਵਾਂਗੇ। ਇਹਦੇ ਨਾਲ ਜਿਹੜੀ ਅੱਖਾਂ ਵਾਲੀ ਬਿਮਾਰੀ ਆ ਜਾਂ ਕੋਈ ਵੀ ਖੁੱਡਿਆਂ 'ਚ ਬਿਮਾਰੀ ਆ, ਇਨਫੈਕਸ਼ਨ ਆ ਹਨਾ, ਸਾਰੀ ਚੱਕੀ ਜਾਊਗੀ ਬਾਈ। ਝੱਗ ਨਾ ਬਣਾ ਪੁੱਤ, ਤੇ ਆਪਾਂ ਨੂੰ ਦਵਾਈ ਦਾ ਹੀ ਨਹੀਂ ਪਤਾ ਲੱਗਣਾ। ਬਣ ਦਵਾਈ। ਤੇ ਹੁਣ ਲੱਗਦੇ ਆ ਮਿੱਤਰੋ ਸਾਰਿਆਂ ਨੂੰ ਕਰਾਂਗੇ, ਠੀਕ ਹੈ। ਘੁਲ ਗਈ ਸਾਰੀ, ਤੇ ਹੁਣ ਇਹ ਸਾਰੇ ਖੁੱਡਿਆਂ 'ਚ ਮਾਰਾਂਗੇ।
ਹੂੰ, ਸ਼ੁਰੂ ਕਰਤੀ।
ਤੇ ਆਹ ਲੱਗ ਗਿਆ ਮਿੱਤਰੋ ਭਰਨ, ਭਰ ਕੇ ਤੇ ਮਾਰਾਂਗੇ ਖੁੱਡਿਆਂ 'ਚ ਤੇ ਤੁਹਾਨੂੰ ਦਿਖਾਉਣੇ ਆ। ਤੇ ਭਰਾ ਬਣ ਕੇ ਧਿਆਨ ਰੱਖੋ, ਕਿਉਂਕਿ ਜਦੋਂ ਇੱਕ ਵਾਰੀ ਬਿਮਾਰੀ ਵੜਦੀ ਹੈ ਨਾ ਬਾਈ, ਕੱਢਣੀ ਬਹੁਤ ਔਖੀ ਹੋ ਜਾਂਦੀ ਹੈ। ਪਹਿਲਾਂ ਦੋ ਤਿੰਨ ਸਾਲ ਆਪਣੇ ਵਾਹਿਗੁਰੂ ਦੀ ਕਿਰਪਾ ਸੀ ਬਾਈ, ਜਮਾਂ ਕੋਈ ਬਿਮਾਰੀ ਨਹੀਂ ਆਈ ਸੀ। ਤੇ ਐਤਕੀ ਬਸ ਪਤਾ ਨਹੀਂ ਕੀ ਕਾਰਨ ਹੋਇਆ ਕੀ ਨਹੀਂ, ਸਮਝ ਨਹੀਂ ਆਇਆ। ਬਸ ਜਿਵੇਂ ਮਰਜ਼ੀ ਲਾ ਲਓ, ਆਪਣੇ ਅੱਖਾਂ ਵਾਲੀ ਬਿਮਾਰੀ ਨੇ ਬਹੁਤ ਤਪਾਇਆ। ਤੇ ਇੱਕ ਆਪਾਂ ਗੋਲੀਆਂ ਬਣਾਈਆਂ ਸੀ, ਉਹ ਵੀ ਵੀਡੀਓ ਪਾਉਣੀ ਆ ਬਾਈ। ਉਹਦੇ ਨਾਲ ਨਾ ਤੁਸੀਂ ਐਂ ਹਿਸਾਬ ਲਾ ਲਓ ਵੀ ਪੰਜਾਹ ਪਰਸੈਂਟ ਬੱਚਿਆਂ 'ਚ ਫਰਕ ਪੈ ਗਿਆ। ਤੇ ਇੱਕ ਟੀਕੇ ਪੈਂਦੇ ਨੇ ਅੱਖਾਂ 'ਚ, ਉਹ ਵੀ ਤੁਹਾਡੇ ਨਾਲ ਸ਼ੋਅ ਕਰਾਂਗੇ। ਲੱਗਿਆ ਸਾਰਿਆਂ 'ਚ ਕਰਨ, ਵਿੱਚ ਹੀ ਜਾਨਵਰਾਂ ਤੇ। ਆਹ ਵੇਖੋ, ਠੀਕ ਆ, ਸਾਰੇ ਜਾਨਵਰ ਨਵਾਵਾਂਗੇ, ਕਿਸੇ ਨੂੰ ਨਹੀਂ ਛੱਡਦੇ। ਇਹਦੇ ਨਾਲ ਕੋਈ ਸਾਈਡ ਇਫੈਕਟ ਨਹੀਂ ਹੈਗਾ ਬਾਈ, ਠੀਕ ਹੈ। ਜਮਾ ਕੱਚ ਕਰ ਦਾਂਗੇ ਬਾਈ ਪਾਣੀ ਨਾਲ ਇਹਨਾਂ ਨੂੰ, ਕਿਉਂਕਿ ਨਾ ਤਾਂ ਇਹਨਾਂ ਨੂੰ ਅੱਖਾਂ ਵਾਲੀ ਆਵੇ ਤੇ ਨਾ ਫਿਰ ਇਹਨਾਂ ਨੂੰ ਦੂਜੀ ਆਵੇ। ਇਹ ਬਾਈ ਪਰਮਿੰਦਰ ਹੋਣਾ ਨੇ ਲਿਆਂਦੀ ਹੋਈ ਸੀ। ਤੇ ਖੁੱਡੇ ਖਾਡੇ ਅੱਜ ਸਾਫ਼ ਕੀਤੇ ਨੇ, ਤੇ ਆਹ ਟੋਕਰੀਆਂ 'ਚ ਮਿੱਟੀ ਪਾਉਣ ਵਾਲੀ ਅੱਜ ਮਿੱਟੀ ਪਾਵਾਂਗੇ ਟੋਕਰੀਆਂ 'ਚ। ਇਹ ਹੁਣ ਤਾਂ ਨਹੀਂ ਪਾਈ ਸੀ ਵੀ ਦਵਾਈ ਛਿੜਕਣੀ ਆ।
ਉੱਡੀ ਚੱਲੋ, ਉੱਡੀ ਚੱਲੋ, ਨਾਲ ਤਾਂ ਸਾਰੀ ਖੁੱਡਿਆਂ 'ਚ ਹੋ ਜਾਊਗੀ। ਤੇ ਨਾਲੇ ਬਈ ਆ ਜਿਹੜੇ ਕਚੇ ਬੱਚਿਆਂ ਦੇ ਹੋਈ ਆ ਨਾ ਬਾਹਲੀ, ਇਹਨਾਂ ਨੂੰ ਤਾਂ ਚੰਗੀ ਤਰ੍ਹਾਂ ਹੀ ਨਵਾ ਦਾਂਗੇ। ਆ ਬਚੇ ਬੁਚੇ ਜੇ ਵੀ। ਤੂੰ ਵੀ ਆ ਜਾ ਝੋਟਿਆ। ਆ ਵੱਡਾ ਕਬੂਤਰ ਆ ਬਾਈ, ਇਹਦੀ ਉਮਰ ਬਹੁਤ ਹੋ ਗਈ। ਬਸ ਦੇਖਦੇ ਆਂ ਜੇ ਵਾਹਿਗੁਰੂ ਕਿਰਪਾ ਕਰ ਗਿਆ, ਇੱਕ ਵਾਰੀ ਦੋ ਆਂਡੇ ਦੇ ਗਿਆ ਇਹ ਹੋਰ ਜੈ ਜੈਕਾਰ ਹੀ ਆ। ਐ ਭੱਜ ਲੂੰਗੇ ਫਿਰ। ਆ ਬੈਠੇ ਸਾਰੇ ਕੱਚੇ ਬੱਚੇ ਬਈ, ਇਹਨਾਂ ਸਾਰਿਆਂ ਦੀਆਂ ਬਾਹਲੀਆਂ ਅੱਖਾਂ ਹੋ ਰਹੀਆਂ ਸੀ ਤੇ ਪਰ ਵਾਹਿਗੁਰੂ ਦੀ ਕਿਰਪਾ ਨਾਲ ਨਾ ਹੁਣ ਬਹੁਤ ਜ਼ਿਆਦਾ ਸੈੱਟ ਨੇ, ਹੁਣ ਤਾਂ ਖੁੱਲਦੀਆਂ ਨੇ ਅੱਖਾਂ। ਉਹ ਚਿੱਟੀ ਚਿੱਟੀ ਜੀ ਬਾਹਲੀ ਬਣਦੀ ਸੀ ਇਹਨਾਂ ਦੇ। ਤੇ ਨਾਲੇ ਉਹ ਜਿਹੜੇ ਜੀ ਜੂ ਜੇ ਨੇ ਕਹਿੰਦੇ ਉਹ ਵੀ ਮਰ ਮੁਰ ਜਾਂਦੇ ਨੇ ਬਈ ਇਹਦੇ ਨਾਲ। ਤੂੰ ਦੁਬਾਰਾ ਆ ਗਿਆ, ਤੂੰ ਦੁਬਾਰਾ ਆ ਗਿਆ, ਤੂੰ ਝੁੰਗੜੂ, ਤੂੰ ਵੀ ਆ ਜਾ। ਸਰਪੰਚ ਸਾਹਿਬ ਆ। ਆ ਦੇਖੋ ਬਈ ਸਾਰੇ ਦਿੱਤੇ ਨਮਾ, ਇੱਧਰ ਰਹਿ ਗਏ, ਕੋਈ ਨਾ ਇਹਨਾਂ ਨੂੰ ਵੀ ਨਮਾਉਣੇ ਆ। ਖੁੱਡਿਆਂ 'ਚ ਛਿੜਕਦੀ ਆ ਹੁਣ। ਲੈ ਮਿੱਤਰੋ, ਆ ਆਪਣਾ ਦੂਜਾ ਖੁੱਡਾ ਤੇ ਆ ਨਮਾ ਦਈਏ ਸਾਰਿਆਂ ਨੂੰ, ਠੀਕ ਹੈ। ਓਏ ਇੱਧਰ ਆ, ਨਹਾਉਣਾ ਨਹੀਂ ਤੁਸੀਂ। ਇੰਨੇ ਨਾਲ ਬਾਈ ਜਿਹੜੀ ਇਹਨਾਂ 'ਚ ਇਨਫੈਕਸ਼ਨ ਇਨਫੈਕਸ਼ਨ ਆ ਸਾਰੀ ਉੱਤਰ ਹੋ ਜੂ। ਲੈ ਮਿੱਤਰੋ, ਤੀਜਾ ਖੁੱਡਾ, ਠੀਕ ਹੈ। ਇਹਦੇ 'ਚ ਆਪਣੀਆਂ ਕੁਝ ਕਬੂਤਰੀਆਂ ਨੇ ਵੱਡੀਆਂ ਬਾਈ, ਜਿਹੜੀਆਂ ਹਜੇ ਜੋੜੀ ਲਾਉਣੀਆਂ ਨੇ, ਤੇ ਕੁਛ ਨੇ ਸੇਲ ਤੇ। ਜੇ ਕਿਸੇ ਭਰਾ ਨੂੰ ਚਾਹੀਦੀਆਂ ਹੋਈਆਂ ਤਾਂ ਜਦੋਂ ਮਰਜ਼ੀ ਕੰਟੈਕਟ ਕਰ ਲਿਓ, ਠੀਕ ਹੈ। ਤੇ ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਦੇਵਾਂਗੇ ਨਮਾ।
ਠੀਕ ਹੈ। ਆਹ ਕਬੂਤਰੀ ਆਪਣੀ ਸ਼ਾਹ ਅੱਖੀ ਮੋੜੀ ਸੀ ਬਾਈ, ਬਾਜੀ ਛੱਡੀ ਸੀ, ਬਾਹਲਾ ਸਿਰਾ ਉੱਡੀ ਆ ਬਾਈ। ਤੇ ਉਹ ਭਰਾ ਨੇ ਵਿਚਾਰੇ ਨੇ ਮਹੀਨੇ ਬਾਅਦ ਫੇਰ ਵੀ ਮੋੜਤੀ ਆਪਾਂ ਨੂੰ। ਤੇ ਇੱਕ ਨੇ ਮੋੜੀ ਹੋਈ ਨਹੀਂ ਮਾਂ ਦੇ ਸ਼ੇਰ ਨੇ। ਤੇ ਉਹ ਇਹੋ ਜਿਹੇ ਫੁੱਦੂ ਬੰਦੇ ਵਾਹਿਗੁਰੂ ਬਚਾਵੇ, ਤੇ ਜਿੱਦੇ ਕਿਤੇ ਬਾਜੀ 'ਚ ਮਿਲ ਗਏ ਤਾਂ ਜ਼ਰੂਰ ਉਹਨਾਂ ਨਾਲ ਗੱਲਬਾਤ ਕਰਾਂਗੇ। ਬਸ ਮਿਲ ਜਾਣ ਬਾਜੀ 'ਚ ਕਿਤੇ, ਕਿਉਂਕਿ ਹੈ ਤਾਂ ਉਹ kabutar ਚੱਕਣ ਵਾਲੇ ਚਿੜੀ ਚੋਰ ਹੀ ਨੇ, ਠੀਕ ਆ। ਕੋਈ ਬਾਜ਼ੀਆਂ ਛੱਡਣ ਵਾਲੇ ਨਹੀਂ ਹੈਗੇ, ਕਿਉਂਕਿ ਜਿਹੜਾ ਬੰਦਾ ਬਾਜ਼ੀਆਂ ਛੱਡਦਾ ਬਈ ਉਹ ਕਦੇ ਇਹੋ ਜਿਹਾ ਕੰਮ ਨਹੀਂ ਕਰਦਾ, ਠੀਕ ਆ। ਪਹਿਲਾਂ ਹਾਂ ਕਰ ਗਏ, ਮੁੜ ਕੇ ਫਿਰ ਫੁੱਦੂ ਬਣਾ ਗਏ, ਹੁਣ ਤਾਂ ਪੰਜ ਹਜ਼ਾਰ ਦੇ ਉਸ ਤਾਂ ਵੇਚਤੀ ਜੇ ਉਹ। ਤਾਂ ਹੁਣ ਮਾਰਦੇ ਆਪਾਂ ਕੰਧਾਂ ਤੇ, ਇਹਨਾਂ ਨੂੰ ਵੀ ਨਵਾਤਾ ਚੰਗੀ ਤਰ੍ਹਾਂ। ਨਹਾ ਲੀਆਂ ਤੁਸੀਂ, ਰਹਿ ਤਾਂ ਨਹੀਂ ਗਈ ਬੋਲੀ ਮੇਰੀ। ਇਹ ਸਾਰੀਆਂ ਆਪਣੀਆਂ ਵੱਡੀਆਂ ਕਬੂਤਰੀਆਂ ਨੇ ਬਾਈ, ਤੇ ਕੁਛ ਕੁ ਵਿੱਚ ਬੱਚੇ ਨੇ ਆਪਣੇ, ਤੇ ਜਿਹੜੇ ਹੁਣ ਭਾਦੋ ਵਾਸਤੇ ਰੱਖੇ ਨੇ, ਦੇਖ ਲਾਂਗੇ ਛੱਡ ਕੇ ਭਾਦੋ 'ਚ ਕੀ ਕਰਦੇ ਨੇ। ਬਾਕੀ ਐਤਕੀ ਵਾਹਿਗੁਰੂ ਦੀ ਕਿਰਪਾ ਨਾਲ ਵਧੀਆ ਰਿਹਾ ਸੀਜ਼ਨ ਆਪਣਾ ਯਾਰ ਕੁੱਲ ਮਿਲਾ ਕੇ, ਠੀਕ ਆ। ਪੂਰਾ ਸਿਰਾ ਲਾਇਆ ਜਾਨਵਰਾਂ ਨੇ ਬਈ, ਜਿੱਥੇ ਵੀ ਉੱਡੇ ਨੇ। ਕੋਈ ਲੋਕਾਂ ਵਾਲਿਆਂ ਵਾਂਗੂ ਬਾਰਾਂ ਬਾਰਾਂ ਵਜੇ ਨਹੀਂ ਬੈਠੇ ਜਾਂ ਗਿਆਰਾਂ ਵਜੇ ਛੱਪੜਾਂ 'ਚ ਨਹੀਂ ਡਿੱਗੇ, ਤੇ ਨਾ kabutar ਆਪਣਾ ਕਦੇ ਕੋਈ ਪਾਣੀ ਤੇ ਗਿਆ, ਠੀਕ ਆ ਮਿੱਤਰੋ। ਇੰਨੀ ਕੁ ਵਾਹਿਗੁਰੂ ਦੀ ਕਿਰਪਾ ਹੈ। ਤੇ ਜਿੱਥੇ ਜਿੱਥੇ ਵੀ ਛੱਡੇ ਨੇ, ਇੱਕ ਥਾਂ ਤੇ ਜ਼ਰੂਰ ਆਪਣਾ ਬੱਚਾ ਥੋੜ੍ਹਾ ਜਿਹਾ ਬਿਮਾਰ ਸੀਗਾ, ਉਹਲੇ ਤੇ ਨਹੀਂ ਉੱਡਿਆ, ਬਾਕੀ ਜਿੰਨੇ ਉੱਡੇ ਨੇ ਸਿਰਾ ਹੀ ਲਾਇਆ। ਬਾਕੀ ਆ ਕਈ ਕਮੈਂਟਾਂ 'ਚ ਪੁੱਛਦੇ ਹੁੰਦੇ ਆ ਕਿੰਨੀਆਂ ਬਾਜ਼ੀਆਂ ਜਿੱਤ ਗਏ, ਕੀ ਕੀਤਾ ਜੇ ਉਹ, ਠੀਕ ਆ ਬਾਈ। ਅਸੀਂ ਜਿੰਨੀਆਂ ਜਿੱਤਿਆ ਚੰਗੀਆਂ ਹੀ ਜਿੱਤੇ ਆ, ਤੇ ਤੂੰ ਕਿਹੜਾ ਭਰਾਵਾ ਦਾਣੇ ਦੇ ਕੇ ਜਾਣੇ ਆ ਮੈਨੂੰ, ਜਿਹੜਾ ਮੈਨੂੰ ਪੁੱਛਦਾ, ਠੀਕ ਆ। ਕਿਉਂਕਿ ਇਹ ਇੱਕ ਦੋ ਜਣੇ ਹੁੰਦੇ ਨੇ ਬਾਈ ਲੱਗਣ ਜੇ ਵਾਲੇ, ਜਿਹੜੇ ਆ ਬਾਹਲੇ ਬਣਦੇ ਹੁੰਦੇ, ਉਹੀ ਗੱਲ ਰਜਾਈਆਂ 'ਚ ਬਹਿ ਕੇ ਬੋਲਣ ਵਾਲਾ ਕੰਮ ਸਿੱਧੂ ਮੂਸੇ ਬਾਈ ਨੇ ਕਿਹਾ। ਕਬੂਤਰਾਂ ਕਰ ਲਈ ਸ਼ੁਰੂ। ਲੈ ਮਿੱਤਰੋ, ਆਹ ਹੈ ਆਪਣਾ ਚੌਥਾ ਖੁੱਡਾ ਬਾਈ, ਇਹ ਵੀ ਸਾਰੇ kabutar ਦੇਣੇ ਆਪਾਂ ਨਮਾ। ਆ ਬੈਠਾ ਮੋਜਾ ਆਪਣਾ, ਠੀਕ ਹੈ। ਸਾਰਿਆਂ ਦੇ ਮਾੜਾ ਮਾੜਾ ਪਾ ਦਿੰਨੇ ਆ, ਠੀਕ ਹੈ। ਤੇ ਲਾਸਟ ਖੁੱਡਾ ਆਪਣਾ, ਇਹਨਾਂ ਵਾਲਿਆਂ ਨੂੰ ਵੀ ਚੰਗੀ ਤਰ੍ਹਾਂ ਨਮਾ ਕੇ ਉਦੋਂ ਬਾਅਦ ਬਈ ਮਿੱਟੀ ਪਾਵਾਂਗੇ ਨਾ ਇਹ ਥੱਲੇ ਸੁੱਕੀ, ਜਿਹਦੇ ਨਾਲ kabutar ਕੋਈ ਬਚਤ ਰਹੇ। ਆ ਜਿਹੜੇ ਜਿਹੜੇ ਰਹਿ ਗਏ ਸਭ ਨਮਾ ਦਾਂਗੇ, ਕਿਸੇ ਨੂੰ ਨਹੀਂ ਛੱਡਦੇ। ਉਹ ਬੈਠਾ ਆਪਣਾ ਕਮਾਂਡ ਦਾ ਝੋਟਾ, ਸ਼ਾਹ ਅੱਖੀਆਂ। ਇਹ ਖੁੱਡੇ 'ਚ ਤਾਂ ਥੋੜਾ ਹੀ ਲੱਗੂਗਾ ਵੈਸੇ। ਇਹ ਦਵਾਈ ਇਨਫੈਕਸ਼ਨ ਵਾਸਤੇ ਆਉਂਦੀ ਆ ਬਾਈ, ਤੇ ਆਪਾਂ ਵਿੱਚ ਨਾ ਇਹਦੀ ਫੋਟੋ ਲਾ ਦਾਂਗੇ। ਲੈ ਮਿੱਤਰੋ, ਆਹ ਖੁੱਡਾ ਸੀ ਬਸ ਇੱਕ ਰਹਿ ਗਿਆ, ਇਹ ਵੀ ਕਰਤਾ ਆਪਾਂ, ਤੇ ਜਾਨਵਰ ਵੀ ਦਿੱਤੇ ਨਮਾ, ਠੀਕ ਆ। ਬਸ ਸਿਰਫ ਆਪਣੇ ਇੱਕ ਕੱਲੀ ਬਈ ਅੱਖਾਂ ਦੀ ਬਿਮਾਰੀ ਹੈ, ਤੇ ਬਾਕੀ ਵਾਹਿਗੁਰੂ ਦੀ ਕਿਰਪਾ ਨਾਲ ਹਜੇ ਤੱਕ ਆਪਾਂ ਨੂੰ ਬਚਤ ਹੈ, ਠੀਕ ਹੈ। ਤੇ ਨਾ ਹੀ ਹੋਵੇ। ਉਧਰਲੇ ਚ ਖੁੱਡਿਆਂ 'ਚ ਚਿੱਚੜ ਜੇ ਸੀਗੇ, ਉਹ ਸਾਰੇ ਕਰਦੇ ਸੀ, ਕਿਉਂਕਿ ਆਪਾਂ ਸਫਾਈ ਕਰਦੇ ਆ ਬਾਈ ਤੀਜੇ ਚੌਥੇ ਦਿਨ, ਬਾਹਲੇ ਦਿਨ ਨਹੀਂ ਟਪਾਉਂਦੇ ਆਪਾਂ ਸਫਾਈ ਨੂੰ, ਸਫਾਈ ਇਹਦੀ ਕਰ ਹੀ ਦਿੰਦੇ ਹੁੰਦੇ ਆ, ਕਿਉਂਕਿ ਸਫਾਈ ਹੈਗੀ ਜ਼ਰੂਰੀ। ਤੇ ਇਦੂ ਬਾਅਦ ਭਰਾ ਬਣ ਕੇ ਬਚਾ ਕੇ ਰੱਖਿਓ, ਖੁੱਡਿਆਂ 'ਚ ਸਿੱਲ ਨਾ ਹੋਵੇ। ਆ ਵੀ ਆਪਾਂ ਸਿੱਲ ਖਤਮ ਕਰਾਂਗੇ ਬਾਈ, ਜਿਹੜੀ ਮਾੜੀ ਮੋਟੀ ਦਵਾਈ ਥੱਲੇ ਡੁੱਲੀ ਆ ਨਾ, ਇਹ ਵੀ ਲਿਆ ਕੇ ਹੁਣ ਮਿੱਟੀ ਸੁੱਟਾਂਗੇ ਇਹਨਾਂ ਦੇ ਥੱਲੇ, ਠੀਕ ਆ। ਸਾਰਾ ਕੁਝ ਓਕੇ ਦੀ ਰਿਪੋਰਟ ਹੋ ਜੂਗੀ। ਲੈ ਮਿੱਤਰੋ, ਫੋਟੋ ਵੀ ਖਿੱਚ ਲਈ। ਆਹ ਨੇ ਆਪਣੇ ਨੀਲੇ, ਇੱਕ ਬਾਈ ਪਰਮਿੰਦਰ ਕੋਲੋਂ ਆਇਆ ਚਿੱਟੀਆਂ ਵਾਲਾ, ਬਾਕੀ ਨੀਲੇ ਸਾਰੇ ਆਪਦੇ ਨੇ ਆਪਣੇ, ਠੀਕ ਆ। ਆਹ ਚਾਪੜੇ ਦੋ ਬੱਚੇ ਨੇ, ਬਾਕੀ ਨੀਲੇ ਆ। ਇੱਕੋ ਹੀ ਲੁੰਗ ਲਾਣਾ ਬਾਈ ਸਾਰਾ ਟੋਟਲੀ, ਇਹਨਾਂ ਚੋਂ ਕੋਈ ਇਹ ਨਹੀਂ ਹੈਗਾ ਜਿਹੜਾ ਬਾਹਰੋਂ ਆ। ਬਾਹਰੋਂ ਇੱਕ ਬਾਈ ਵਾਲਾ ਗੋਲਾ ਤੇ ਇੱਕ ਆ ਕਬੂਤਰੀ ਸੱਚ, ਇਹ ਬਾਈ ਆਪਣੇ ਵਾਲੇ ਉਸਤਾਦ ਤੋਂ ਆਈ ਹੋਈ ਆ ਫਰੀਦਕੋਟ ਤੋਂ, ਠੀਕ ਆ। ਕਿਉਂਕਿ ਵੱਡਾ ਭਾਈ ਆ ਉਹ, ਜਿਹਨੇ ਕੁਝ ਵੀ ਸਿਖਾਇਆ ਜਾਂ ਕੁਝ ਦਿੱਤਾ, ਉਹ ਉਸਤਾਦ ਹੀ ਹੁੰਦਾ ਮਿੱਤਰੋ। ਓਕੇ ਦੀ ਰਿਪੋਰਟ ਆ। ਇੱਕ ਆ ਰੱਤੀ ਲਿਆਂਦੀ ਆ ਥੱਲੇ, ਰੱਤੀ ਇਹ ਲਿਆਂਦੀ ਆ ਬਾਈ ਪਰਮਿੰਦਰ ਵਾਲੇ ਵਾਸਤੇ, ਚਿੱਟੀਆਂ ਵਾਲੇ ਵਾਸਤੇ ਬੀਂਡੇ ਬੁਲਾਵਾਂਗੇ। ਪਹਿਲਾਂ ਆ ਦੇਖੀ।